ਆਏ ਆ, ਅੱਗੇ ਬਹੁਤ ਬੁਰੀ ਹਾਲਤ ਹੈ। ਜੇ ਕੋਈ ਬੰਦਾ ਗਰੋਸਰੀ ਲੈਣਾ ਤੇ ਰੇਟ ਨਹੀਂ ਵੱਧ। ਹਾਂ। ਸਰ ਜੀ, ਰੇਟ ਨਹੀਂ ਵੱਧ ਲਾਉਣਾ, ਰੇਟ ਨਹੀਂ ਵੱਧ ਲਾਉਣਾ।
ਕੋਈ ਗੱਲ ਨਹੀਂ।
ਹਾਂ, ਬਹੁਤ ਲੋਕ ਆਉਣ।
ਠੀਕ, ਠੀਕ ਸਰ।
ਸਰ, ਰੇਟ ਨਹੀਂ ਵੱਧ ਲਾਉਣਾ, ਰੇਟ ਨਹੀਂ ਵੱਧ ਲਾਉਣਾ, ਰੇਟ ਨਹੀਂ ਵੱਧ ਲਾਉਣਾ। ਰੇਟ ਵੱਧ ਲਾਇਆ ਤੇ ਦੁਕਾਨ ਸੀਲ ਹੋ ਜੂ ਮਾਰਿਓ। ਹਾਂ, ਹਾਂ, ਹੜ੍ਹ ਦਾ ਮੌਕਾ ਸਰ, ਮਦਦ ਕਰਨੀ ਆ ਲੋਕਾਂ ਦੀ। ਹਾਂ ਸਰ, ਰੇਟ ਨਹੀਂ ਵੱਧ ਲਾਉਣਾ ਕਿਸੇ ਚੀਜ਼ ਦਾ। ਸਰ ਜੀ, ਰੇਟ ਨਾ ਵੱਧ ਲਾਇਓ, ਹੱਥ ਜੋੜ ਕੇ ਬੇਨਤੀ ਆ, ਰੇਟ ਨਾ ਵੱਧ ਲਾਇਓ, ਨਹੀਂ ਤੇ ਕੰਮ ਸੀਲ ਹੋ ਜਾਣਾ ਜੇ। ਹਾਂ, ਸਭ ਨੂੰ ਬੇਨਤੀ ਆ। ਹਾਂ। ਸਰ ਜੀ, ਰੇਟ ਨਾ ਵੱਧ ਲਾਇਓ। ਹਾਂ, ਬਹੁਤ ਬਹੁਤ ਗਾੜੀ ਪਾਣੀ ਆਇਆ, ਲੋਕਾਂ ਦੀ ਮਜਬੂਰੀ ਬਣਨੀ ਆ। ਪਲੀਜ਼ ਕੇ ਰੇਟ ਨਹੀਂ ਵੱਧ ਲਾਉਣਾ। ਹਾਂ, ਹਾਂ। ਸਰ, ਰੇਟ ਨਹੀਂ ਵੱਧ ਲਾਉਣਾ ਜੀ, ਖਿਆਲ ਰੱਖਣਾ ਕਿਸੇ ਦਾ ਉਲਾਂਭਾ ਨਾ ਆਵੇ। ਅੱਗੇ ਬਹੁਤ ਭੀੜ ਬਣੀ ਪਈ ਆ, ਰੇਟ ਨਾ ਵੱਧ ਲਾਇਓ। ਹਾਂ। ਹਾਂ।
ਨਵਾਂ ਨਰੋਆ।
ਸਰ, ਰੇਟ ਨਹੀਂ ਲਾਉਣਾ ਵੱਧ ਕਿਸੇ ਨੂੰ। ਸਰ ਜੀ, ਰੇਟ ਨਾ ਲਾਓ ਕਿਸੇ ਨੂੰ ਵੱਧ ਕਿਸੇ ਚੀਜ਼ ਦਾ। ਬਹੁਤ ਜ਼ਿਆਦਾ ਪਾਣੀ ਅੱਗੇ, ਲੋਕ ਆਉਣਗੇ, ਰੇਟ ਨਹੀਂ ਵੱਧ ਲਾਉਣਾ। ਹਾਂ। ਉਧਰ ਵੇਖੀ ਜਾਓ ਨਾਲ, ਨਿਊ ਬੇਕਰੀ ਕੀ ਹੈ, ਨਿਊ। ਸਰ, ਰੇਟ ਨਾ ਕਿਸੇ ਨੂੰ ਵੱਧ ਲਾਇਓ, ਰੇਟ ਨਾ ਵੱਧ ਲਾਇਓ ਜੀ। ਸਰ, ਰੇਟ ਨਹੀਂ ਵੱਧ ਲਾਉਣਾ ਕਿਸੇ ਨੂੰ। ਹਾਂ, ਲੋਕ ਵਿਚਾਰੇ ਕਹਿ ਰਹੇ ਸਾਡੇ ਕੋਲ ਰੇਟ ਵੱਧ ਲਾ ਦੇ। ਪਲੀਜ਼, ਹੱਥ ਜੋੜ ਕੇ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ ਜੀ, ਰੇਟ ਨਹੀਂ ਵੱਧ ਲਾਉਣਾ ਕਿਸੇ ਨੂੰ। ਹਾਂ। ਸਰ, ਰੇਟ ਨਹੀਂ ਵੱਧ ਲਾਉਣਾ। ਸ਼ਾਹ ਜੀ, ਰੇਟ ਨਹੀਂ ਵੱਧ ਲਾਉਣਾ ਅੱਜ। ਹਾਂ, ਖਿਆਲ ਰੱਖਣਾ ਬਸ। ਸਰ ਜੀ, ਬੇਨਤੀ ਜੇ, ਰੇਟ ਨਾ ਵੱਧ ਲਾਇਓ, ਅੱਗੇ ਪਾਣੀ ਆ ਗਿਆ ਬਹੁਤ, ਨਜਾਇਜ਼ ਫਾਇਦਾ ਨਹੀਂ ਉਠਾਉਣਾ। ਹਾਂ, ਹਾਂ। ਰੇਟ ਨਹੀਂ ਵੱਧ ਲਾਉਣਾ ਜੀ, ਰੇਟ ਨਹੀਂ ਵੱਧ ਲਾਉਣਾ। ਖਿਆਲ ਰੱਖਿਓ, ਅੱਗੇ ਹੜ੍ਹ ਆ ਗਿਆ, ਰੇਟ ਨਹੀਂ ਵੱਧ ਲਾਉਣਾ ਕਿਸੇ ਨੂੰ। ਹਾਂ।
ਕੀ ਹਾਲ ਜੀ? ਠੀਕ ਹੋ? ਕਰਿਆਨੇ ਵਾਲੀ ਦੁਕਾਨ ਦੇਖੀ। ਸਤਿ ਸ਼੍ਰੀ ਅਕਾਲ। ਕੁੜੀਆਂ ਦੀ ਬੱਚੀ ਵੀ ਵਿੱਚ ਇਸ ਕਰਿਆਨਾ ਹੈ। ਸਤਿ ਸ਼੍ਰੀ ਅਕਾਲ ਜੀ। ਸ਼ਾਹ ਜੀ, ਸ਼ਾਹ ਜੀ, ਸ਼ਾਹ ਜੀ, ਕਿਸੇ ਨੂੰ ਰੇਟ ਨਾ ਵੱਧ ਲਾਇਓ। ਪਿੱਛੇ ਹੜ੍ਹ ਆਇਆ, ਕਿਸੇ ਦਾ ਨਜਾਇਜ਼ ਫਾਇਦਾ ਨਹੀਂ ਉਠਾਉਣਾ। ਹਾਂ, ਇੱਕ ਪੈਸਾ ਵੱਧ ਨਾ ਲਾਇਓ। ਹਾਂ, ਨਹੀਂ ਤਾਂ ਫਿਰ ਐਕਸ਼ਨ ਕਰਾਂਗੇ, ਕੀ ਫਾਇਦਾ। ਹਾਂ, ਹਾਂ, ਹਾਂ। ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ? ਠੀਕ ਠਾਕ।
ਉੱਥੇ ਸਮਾਧੀ ਚੌਕ ਦੇ ਵਿੱਚ ਤਾਲਮੇਲ ਕਰੋ।
ਸਰ, ਰੇਟ ਨਾ ਵੱਧ ਲਾਇਓ।
ਇੱਥੇ ਕੋਈ ਕੰਮ ਨਹੀਂ ਵੱਧਦਾ।
ਹਾਂ, ਪਿੱਛੇ ਹੜ੍ਹ ਆਇਆ, ਪਲੀਜ਼ ਖਿਆਲ ਰੱਖਿਓ।
ਸਾਡੀ ਆਪਣੀ ਦੁਕਾਨ, ਆਪਣਾ ਕੰਮ।
ਬਸ ਤੁਹਾਨੂੰ ਬੇਨਤੀ ਕਰਨੀ ਹੱਥ ਜੋੜ ਕੇ। ਹਾਂ। ਸਰ ਜੀ, ਰੇਟ ਨਹੀਂ ਵੱਧ ਲਾਉਣਾ, ਬਸ ਇੰਨੀ ਬੇਨਤੀ ਕਰ। ਹਾਂ।